ਅਸਲਾਮ ਅਲੈਕੁਮ। ਆਹ ਦੇਖੋ ਜੀ, ਸਭ ਨੂੰ ਬਕਰੀਦ ਮੁਬਾਰਕ। ਅਸੀਂ ਆ ਬਾਬਾ ਜੀ ਦੇ ਵੱਲ ਆਏ ਹੋਏ ਆਂ। ਆਹ ਦੇਖੋ ਜੀ, ਬਾਬਾ ਜੀ ਈਦ ਦੀ ਤਿਆਰੀ ਕਰ ਰਹੇ ਨੇ ਬੜੇ ਵਧੀਆ ਤਰੀਕੇ। ਆਹ ਦੇਖੋ, ਪਕੌੜੇ ਕੱਢਣ ਵਾਸਤੇ ਤਿਆਰੀ ਹੋ ਰਹੀ ਐ, ਵੇਸਣ ਘੁਲ ਰਿਹਾ ਐ। ਇਹ ਸਾਡੇ ਭਾਬੀ ਜੀ ਨੇ, ਜਿਹੜੇ ਬਹੁਤ ਸੇਵਾ ਕਰਦੇ ਨੇ। ਇੱਧਰ ਵੇਖੋ ਜੀ, ਬਹੁਤ ਸੇਵਾ ਕਰਦੇ ਨੇ। ਇਹ ਸਾਡੇ ਬਾਬਾ ਜੀ ਏ, ਜਿਨ੍ਹਾਂ ਨੇ ਗੱਦੀ ਲਗਾਈ ਹੋਈ ਐ, ਬਾਬਾ ਹਾਜੀ ਅਲੀ ਜੀ ਦੀ ਗੱਦੀ ਲਗਾਈ ਹੋਈ ਐ। ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਨੀ ਆਂ, ਬਹੁਤ ਵਧੀਆ ਤਰੀਕੇ ਕਰਾਵਾਂਗੀ ਵੀ ਬਹੁਤ ਹੀ ਮਾਨਤਾ ਐ, ਬਹੁਤ ਹੀ ਦੂਰੋਂ ਦੂਰੋਂ ਸੰਗਤ ਆਂਦੀ ਐ। ਤੁਹਾਨੂੰ ਬੰਬੇ ਜਾਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਐ, ਜਿਹੜੇ ਲਾਗੇ ਦੇ ਹੈਗੇ ਨੇ, ਇੱਥੇ ਆ ਕੇ ਬਾਬਾ ਹਾਜੀ ਅਲੀ ਜੀ ਦੇ ਦਰਸ਼ਨ ਕਰ ਸਕਦੇ ਨੇ। ਤੁਹਾਨੂੰ ਸਮੁੰਦਰ ਪਾਰ ਕਰਨ ਦੀ ਵੀ ਲੋੜ ਨਹੀਂ, ਬਹੁਤ ਪਾਵਰ ਐ, ਬਹੁਤ ਸ਼ਕਤੀ ਐ। ਆਓ, ਤੁਸੀਂ ਆ ਕੇ ਦਰਸ਼ਨ ਕਰੋ। ਇਹ ਛੋਟੇ ਬਾਬਾ ਜੀ ਨੇ ਜਿਹੜੇ, ਦੇਖੋ, ਘਰ ਦੇ ਹਲਵਾਈ ਵੀ ਸਮਝ ਲਓ। ਵੇਖੋ, ਸੇਵੀਆਂ ਦਾ ਪ੍ਰਸ਼ਾਦ ਬਣਾ ਰਹੇ ਨੇ, ਸੰਗਤ ਵਾਸਤੇ ਤਿਆਰੀ ਕਰ ਰਹੇ ਨੇ। ਹੁਣ ਮੈਂ ਤੁਹਾਨੂੰ ਦਰਸ਼ਨ ਕਰਾਨੀ ਆਂ ਬਾਬਾ ਹਾਜੀ ਅਲੀ ਜੀ ਦੇ, ਜਿਨ੍ਹਾਂ ਦੀ ਦਰਗਾਹ ਬਹੁਤ ਵੱਡੀ ਬਣੀ ਹੋਈ ਐ। ਆਹ ਦੇਖੋ ਜੀ, ਇਹ ਬਹੁਤ ਵੱਡੀ ਦਰਗਾਹ ਐ, ਬਹੁਤ ਮਾਨਤਾ ਐ ਇਹਦੀ। ਇਹ ਇਹਨਾਂ ਦਾ ਆਸਣ ਬਣਿਆ ਹੋਇਆ ਐ, ਬਹੁਤ ਵਧੀਆ, ਜਿੱਥੇ ਵਿਸ਼ਰਾਮ ਕਰਦੇ ਨੇ। ਹੁਣ ਇਹਨਾਂ ਨੇ ਨਾਲ ਦੀ ਵੀ ਜਗ੍ਹਾ ਲੈ ਲਈ ਹੋਈ ਐ, ਉਹਦੀ ਵੀ ਤਿਆਰੀ ਕਰ ਰਹੇ ਨੇ, ਬਹੁਤ ਵਧੀਆ ਤਰੀਕੇ ਬਣਾ ਰਹੇ ਨੇ। ਇਹ ਦੇਖੋ। ਇਹ ਬਾਬਾ ਜੀ ਦੀ ਬਹੁਤ ਵੱਡੀ ਜਗ੍ਹਾ ਬਣੀ ਹੋਈ ਐ। ਆਹ ਦੇਖੋ, ਇਹ ਬਾਬਾ ਜੀ ਨੇ ਹਾਜੀ ਅਲੀ ਬੰਬੇ ਵਾਲੇ, ਜਿਨ੍ਹਾਂ ਦੀ ਦਰਗਾਹ ਐ। ਇਹ ਉਹਨਾਂ ਦੀ ਗੱਦੀ ਐ, ਜਿੱਥੇ ਬਹਿੰਦੇ ਨੇ, ਹਾਜ਼ਰੀ ਭਰਦੇ ਨੇ। ਇਹ ਦੇਖੋ ਜੀ, ਇਹ ਇਹਨਾਂ ਦੇ ਚਿਰਾਗ ਜਗਦੇ ਨੇ, ਬਹੁਤ ਖੁਸ਼ੀ ਮਨਾਉਂਦੇ ਨੇ। ਹਰ ਸਾਲ ਇਹ ਈਦ ਤੇ ਬਕਰੀਦ ਦੋਵੇਂ ਮਨਾਉਂਦੇ ਨੇ। ਆਹ ਦੇਖੋ ਜੀ, ਪਕੌੜਿਆਂ ਦੀ ਤਿਆਰੀ ਹੋ ਚੁੱਕੀ ਐ। ਬਸ ਹੁਣ ਕੜਾਹੀ ਰੱਖਣ ਦੀ ਦੇਰ ਐ ਤੇ ਪਕੌੜੇ ਨਿਕਲ ਜਾਣੇ ਨੇ। ਇਹ ਦੇਖੋ।
चटनी जब कोई मंगेगा तो दे दो।
ਇਹ ਦੇਖੋ।
हाँ, ਜਿਹੜਾ ਲਏਗਾ ਦੇ ਦੇ।
ਪਕੌੜੇ ਪੈ ਰਹੇ ਨੇ ਸੰਗਤ ਵਾਸਤੇ।
ਉਧਰੋਂ ਦੀ ਜਾਈਂ, ਇੱਧਰ ਪਾਣੀ ਰੱਖਿਆ।
ਪਰਲੇ ਪਾਸੇ ਲੈ ਜਾ।
ਬਹੁਤ ਵਧੀਆ ਪਕੌੜੇ ਬਣ ਰਹੇ ਨੇ।
ਕੀ ਆ? ਆ ਫੜੋ।
ਇਹ ਵੇਖੋ ਜੀ, ਪਕੌੜੇ ਆ ਗਏ ਨੇ, ਬਹੁਤ ਵਧੀਆ।